ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਸੰਤ ਗਿਆਨੀ ਬਾਬਾ ਗੁਰਬਚਨ ਸਿੰਘ ਜੀ ਹੁਣਾਂ ਦੇ ਵਿਦਿਆਰਥੀ ਬਾਬਾ ਇੰਦਰਜੀਤ ਸਿੰਘ ਜੀ ਬੀਤੇ ਦਿਨ ਉਹ ਅਕਾਲ ਚਲਾਣਾ ਕਰ ਗਏ ਸੀ, ਤਾਂ ਅੱਜ ਅਸੀਂ ਉਹਨਾਂ ਦੇ ਸਥਾਨ ਵਿਖੇ ਪਹੁੰਚੇ ਹਾਂ, ਜਿੱਥੇ ਕਿ ਸੰਤ ਸਮਾਜ ਦੇ ਵੱਲੋਂ ਇਕੱਠੇ ਹੋ ਕੇ ਉਹਨਾਂ ਨੂੰ ਜਿਹੜੀ ਅੰਤਿਮ ਵਿਦਾਈ ਆ ਉਹ ਦਿੱਤੀ ਗਈ ਹੈ। ਆਓ ਉਹਨਾਂ ਦੇ ਜੀਵਨ ਦੇ ਬਾਰੇ ਜਾਣਦੇ ਹਾਂ, ਜਿਨ੍ਹਾਂ ਨੇ ਉਹਨਾਂ ਦੇ ਨਾਲ ਸਮਾਂ ਬਿਤਾਇਆ। ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਸਾਰੀ ਗੱਲਬਾਤ ਬਾਬਾ ਜੀ ਦੇ ਜੀਵਨ ਦੇ ਬਾਰੇ ਤੁਹਾਨੂੰ ਦੱਸਣਗੇ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਦਾ khalsa, ਵਾਹਿਗੁਰੂ ਜੀ ਦੀ ਫਤਿਹ। ਅੱਜ ਪਿੰਡ Sahoran ਗਿਆਨੀ ਸਿੰਘ ਸਾਹਿਬ ਗਿਆਨੀ ਇੰਦਰਜੀਤ ਸਿੰਘ ਜੀ ਰਕਬੇ ਵਾਲੇ, ਜਿਨ੍ਹਾਂ ਦੇ ਪਵਿੱਤਰ ਸਥਾਨ 'ਤੇ ਪਹੁੰਚੇ ਹਾਂ। ਪਿਛਲੇ ਦਿਨ ਅਕਾਲ ਚਲਾਣਾ ਕਰ ਗਏ ਤੇ ਅਤੇ ਉਹਨਾਂ ਧੰਨ ਧੰਨ ਪਿਆਰੇ ਬਾਬਾ ਜੀ ਬਾਬਾ ਗੁਰਬਚਨ ਸਿੰਘ ਜੀ ਮਹਾਰਾਜ, ਉਹਨਾਂ ਦੇ ਵਿਦਿਆਰਥੀ ਤੇ ਭਿੰਡਰਾਂ ਵਾਲੇ ਸੰਤਾਂ ਦੇ, ਅਤੇ ਇਹਨਾਂ ਨੇ ਇੱਥੇ ਬਹੁਤ ਪੁਰਾਤਨ ਸਮੇਂ ਤੋਂ ਵਿਦਿਆ ਵਿਦਿਆਲਿਆ ਖੋਲ੍ਹਿਆ ਅਤੇ ਮਹਾਰਾਜ ਦੇ ਪ੍ਰਕਾਸ਼ ਪੋਥੀਆਂ ਤੋਂ ਪ੍ਰਕਾਸ਼ ਕਰਾਉਣਾ ਅਤੇ ਸੰਥਿਆ ਦੇਣੀ, ਬਹੁਤ ਵਿਦਿਆਰਥੀ ਤਿਆਰ ਕੀਤੇ। ਅਤੇ ਬਾਬਾ ਦੀਪ ਸਿੰਘ ਜੀ ਤੋਂ ਚੱਲੀ ਹੋਈ ਟਕਸਾਲ ਆ, ਜੋ Damdami Taksaal ਆ, ਉਹਨਾਂ ਦੇ ਵੀ ਉਹ ਸੰਪਰਦਾ ਵਿੱਚੋਂ ਤੇ ਬਾਬਾ ਜੀ ਇੰਦਰਜੀਤ ਸਿੰਘ ਜੀ ਮਹਾਰਾਜ, ਅਤੇ ਉਹਨਾਂ ਨੇ ਬਹੁਤ ਨਿਮਰਤਾ ਦੀ ਪਿਆਰ ਦੀ ਮੂਰਤ ਤੀ। ਬੜੇ ਜਿੰਨੇ ਵਿਦਿਆਰਥੀ ਤੇ ਉਹਨਾਂ ਨੂੰ ਬੜੇ ਪਿਆਰ ਦੇ ਨਾਲ ਸੰਥਿਆ ਦੇਣੀ ਅਤੇ ਆਪਣਾ ਗੁਰੂ ਦੇ ਗੁਰੂ ਦੇ ਹੁਕਮ ਦੇ ਵਿੱਚ ਰਹੇ, ਸੇਵਾ ਸਿਮਰਨ ਦੇ ਪੁੰਜ 'ਤੇ ਸੇਵਾ ਸਿਮਰਨ ਪ੍ਰੇਮ ਦੇ ਵਿੱਚ ਅਤੇ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਜੀਵਨ ਜੀ ਰਹੇ ਤੇ ਪੂਰਨ ਪੂਰਨ ਪੁਰਖ ਧੰਨ ਧੰਨ ਸਤਿਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਇੱਕ ਬਚਨ ਦੇ ਅਨੁਸਾਰ ਚੱਲ ਰਹੇ ਤੇ ਅਤੇ ਅਨੇਕਾਂ ਹੀ ਮਹਾਰਾਜ ਨੇ ਇੰਨੇ ਅਰਥ, ਬਹੁਤ ਡੂੰਘੇ ਅਰਥ ਕਰੇ ਗੁਰਬਾਣੀ ਦੇ, ਜਿਹਦੇ ਨਾਲ ਸੰਗਤਾਂ ਬੈਰਾਗ ਦੇ ਵਿੱਚ ਡੁੱਬ ਜਾਂਦੀਆਂ ਅਤੇ ਉਹਨਾਂ ਦਾ ਜੀਵਨ ਸਫਲ ਹੋ ਜਾਂਦੇ ਆ। ਅਤੇ ਅੱਜ ਬਹੁਤ ਸਾਰੀਆਂ ਸੰਪਰਦਾਵਾਂ ਤੋਂ ਸੰਗਤਾਂ ਪਹੁੰਚੀਆਂ ਅਤੇ ਸਾਨੂੰ ਵੀ ਸਮੇਂ ਸਮੇਂ 'ਤੇ ਕਿਤੇ ਕਿਤੇ ਮਹਾਰਾਜ ਦੇ ਦਰਸ਼ਨ ਕਰਨੇ ਦਾ ਮੌਕਾ ਮਿਲਦਾ ਤਾ ਅਤੇ ਅਤੇ ਅਨੇਕਾਂ ਹੀ YouTube ਚੈਨਲਾਂ ਤੋਂ ਵੀ ਮਹਾਰਾਜ ਦੇ ਡੇਲੀ ਹੀ ਉਹਨਾਂ ਦੀ ਜੋ ਉਚਾਰਨ ਕੀਤੀ ਹੋਈ, ਜੋ ਉਚਾਰਨ ਕਰਦੇ ਤੇ ਬਹੁਤ ਹੀ ਅਭਿਆਸ ਵਿੱਚ ਅਭਿਆਸ ਕਰ ਕਰਕੇ, ਸਿਮਰਨ ਬੰਦਗੀ ਕਰ ਕਰਕੇ ਹੀ ਉਹ ਗੁਰਬਾਣੀ ਨੂੰ ਇੰਨੇ ਪ੍ਰੇਮ ਦੇ ਵਿੱਚ ਬਾਣੀ ਦੇ ਹੀ ਸਰੂਪ ਹੋ ਗਏ। ਜਿਨ੍ਹਾਂ ਹਰ ਜਪਿਆ ਸੇ ਹਰ ਹੋਏ, ਮਿਲਿਆ ਖੇਲ ਕਲਿਆਣੀ। ਮਹਾਰਾਜ ਤਾਂ ਆਪ ਬ੍ਰਹਮ ਗਿਆਨ ਦੇ ਵਿੱਚ ਪਹੁੰਚ ਗਏ ਤੇ ਅਤੇ ਬਹੁਤ ਹੀ ਸਾਡੇ ਲਈ ਘਾਟਾ ਪਿਆ ਅਤੇ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਮਹਾਰਾਜ ਤਾਂ ਦਰਗਾਹ ਵਿੱਚ ਚਲੇ ਗਏ, ਆਪਣਾ ਜਨਮ ਸਵਾਰ ਗਏ, ਹੋਰ ਅਨੇਕਾਂ ਹੀ ਪ੍ਰਾਣੀਆਂ ਦੇ ਜਨਮ ਸਵਾਰ ਗਏ, ਇਲਾਕੇ ਦਾ ਭਲਾ ਹੋਇਆ। ਅਤੇ ਅੱਜ ਮਹਾਰਾਜ ਨੂੰ ਅੰਤਿਮ ਵਿਦਾਇਗੀ ਦਿੱਤੀ ਗਈ ਹੈ, ਜੋ ਮਹਾਰਾਜ ਜੀ ਦਾ ਅੰਗੀਠਾ ਸਾਹਿਬ 'ਤੇ ਸੰਸਕਾਰ ਹੋਇਆ ਅਤੇ ਉਹਦੇ ਵਿੱਚ ਅਨੇਕਾਂ ਸੰਪਰਦਾਵਾਂ ਦੇ ਮਹਾਂਪੁਰਖ, ਧੰਨ ਧੰਨ ਪਿਆਰੇ ਬਾਬਾ ਪਰਮਜੀਤ ਸਿੰਘ ਹੰਸਾਲੀ ਸਾਹਿਬ ਵਾਲੇ, Damdami Taksaal ਤੋਂ ਅਨੇਕਾਂ ਪੁਰਖ ਮਹਾਂਪੁਰਖ, ਨਿਰਮਲੇ ਮਹਾਂਪੁਰਖ ਅਤੇ ਰਾੜਾ ਸਾਹਿਬ ਤੋਂ, ਰਤਵਾੜਾ ਸਾਹਿਬ ਤੋਂ, ਰਾੜਾ ਸਾਹਿਬ ਤੋਂ ਲੰਗਰ ਚੱਲ ਰਹੇ ਆ। ਹੋਰ ਸੰਪਰਦਾਵਾਂ ਹਰੇਕ ਜਿੰਨੇ ਵੀ ਅਭਿਆਸੀ ਮਹਾਂਪੁਰਖ ਕੋਨੇ ਕੋਨੇ ਤੋਂ ਪੰਜਾਬ ਦੇ ਅਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਪਹੁੰਚੀਆਂ ਅਤੇ ਸਾਰੀਆਂ ਸੰਗਤਾਂ ਦਾ ਧੰਨਵਾਦ, ਸ਼ੁਕਰਾਨੇ ਕਰਦੇ ਹਾਂ। ਸਾਨੂੰ ਵੀ ਮਹਾਰਾਜ ਕਿਣਕਾ ਬਖਸ਼ਣ, ਮਹਾਰਾਜ ਦੀ ਕਮਾਈ 'ਚੋਂ ਸਾਨੂੰ ਗਰੀਬਾਂ ਦਾ ਸਾਡਾ ਭਲਾ ਹੋ ਸਕੇ। ਅਸੀਂ ਕੁਛ ਕਹਿਣ ਦੇ ਕਾਬਲ ਨਹੀਂ, ਉਹਨਾਂ ਦਾ ਜੀਵਨ ਤਾਂ ਉਹਨਾਂ ਦਾ ਆਪਣਾ ਹੀ ਹੈ। ਬ੍ਰਹਮ ਗਿਆਨੀ ਆਪ ਪਰਮੇਸ਼ਰ, ਬ੍ਰਹਮ ਗਿਆਨੀ ਦੇ ਬਾਰੇ ਕੁਛ ਕਿਹਾ ਨਹੀਂ ਜਾ ਸਕਦਾ। ਅਸੀਂ ਤਾਂ ਇਸ ਕੁਛ ਕਹਿਣ ਦੇ ਕਾਬਲ ਨਹੀਂ ਹਾਂ, ਨਾ ਕੁਛ ਕਹਿ ਸਕਦੇ ਹਾਂ। ਮਹਾਂਪੁਰਖਾਂ ਦਾ ਗੁਰਬਾਣੀ ਹੀ ਮਹਾਰਾਜ ਮਹਾਂਪੁਰਖਾਂ ਦੇ ਜੀਵਨ ਨੂੰ ਅਗਵਾਈ ਕਰਦੀ ਹੈ ਅਤੇ ਮਹਾਂਪੁਰਖ ਉਹਨਾਂ ਦੇ ਗੁਰਬਾਣੀ ਦੇ ਅਨੁਸਾਰ ਹੀ ਆਪਣਾ ਜੀਵਨ ਬਤੀਤ ਕਰਿਆ। ਇੰਨਾ ਕੁਛ ਕਹਿ ਕੁਛ ਕਹਿਣ ਦੇ ਕਾਬਲ ਨਹੀਂ ਹੈ। ਮਹਾਰਾਜ ਆਪ ਹੀ ਜੋ ਕਰਵਾਉਣ ਆਪ ਹੀ ਕਰ ਕਰਦੇ ਆ। ਗੁਰੂ ਗ੍ਰੰਥ ਸਾਹਿਬ ਜੀ ਨੇ ਆਪ ਹੀ ਉਹਨਾਂ ਤੋਂ ਸੇਵਾ ਲਈ ਹੈ, ਆਪ ਹੀ ਉਹਨਾਂ ਦੇ ਕਾਰਜ ਸਫਲੇ ਕਰੇ ਆ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ, ਜਿੰਨੇ ਵੀ ਕਦਮ ਚੱਲੇ ਸਿਰ ਮੱਥੇ 'ਤੇ, ਜਿਹੜੀਆਂ ਰਾਹਾਂ ਨੂੰ ਆਏ ਉਹਨਾਂ ਰਾਹਾਂ ਨੂੰ ਵੀ ਨਮਸਕਾਰ। ਅਤੇ ਸਾਰੇ ਅੰਮ੍ਰਿਤ ਛਕੋ, ਸਿੰਘ ਸਜੋ, ਉਹਨਾਂ ਦੇ ਜੀਵਨ ਵਿੱਚੋਂ ਇਹੀ ਸਿੱਖਿਆ ਮਿਲਦੀ ਹੈ। ਇੱਧਰ ਉੱਧਰ ਨਾ ਭਟਕੋ, ਫੋਕੇ ਕਰਮਾਂ 'ਚ ਨਾ ਪਾਓ, ਕੋਈ ਦੁੱਖਾਂ ਬਿਮਾਰੀਆਂ ਕਰਕੇ ਆਪਾਂ ਹੋਰ ਧਰਮਾਂ ਪਰਿਵਰਤਨਾਂ 'ਚ ਚਲੇ ਜਾਂਦੇ ਹਾਂ। ਕੋਈ ਵੀ ਆਪਣੇ ਧਰਮ ਨੂੰ ਨਾ ਛੱਡੋ, ਸਾਰੇ ਧਰਮਾਂ ਦਾ ਸਤਿਕਾਰ ਕਰੋ, ਆਪਣੇ ਧਰਮ ਦੇ ਵਿੱਚ ਪੱਕੇ ਰਹੋ। ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਪ੍ਰਕਾਸ਼ ਧਾਰਿਆ, ਉਹਨਾਂ ਦੇ ਹੀ ਉਹਨਾਂ ਦੇ ਸੇਵਕ ਹੋਏ। ਬਾਹੋ ਬਾਹੋ ਬਣੀ ਨਿਰੰਕਾਰ ਹੈ। ਇਸ ਤੋਂ ਬੜੀ ਕੋਈ ਸਿੱਖਿਆ ਨਹੀਂ ਹੈਗੀ।
ਬਾਬਾ ਜੀ। ਜੀ।
ਸਾਡੇ ਇਲਾਕੇ ਦੇ ਵਿੱਚ ਬਾਬਾ ਜੀ ਅਜੀਤ ਸਿੰਘ ਨਥਲਪੁਰ ਵਾਲੇ ਰਹੇ ਆ, ਉਹਨਾਂ ਕਹੇ ਕਰਦੇ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਵੱਡੀ ਸਿੱਖਿਆ ਨਹੀਂ ਹੈਗੀ। ਭਾਈ ਕਿਰਤ ਕਰੋ, ਨਾਮ ਜਪੋ, ਵਹਿਮਾਂ ਭਰਮਾਂ 'ਚ ਨਾ ਪਓ, ਇੱਧਰ ਉੱਧਰ ਪੁੱਛੋ ਨਾ ਆਪਣੇ ਬਾਰੇ।
ਜੀ।
ਜੋ ਵੀ ਸਵਾਲ ਬੇਨਤੀ ਰੱਖਣੀ ਆ ਸਤਿਗੁਰੂ ਜੀ ਦੇ ਗੁਰੂ ਅਕਾਲ ਪੁਰਖ ਸਤਿਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਰੱਖੋ।
ਜੀ।
ਹਾਂਜੀ।
ਅੱਜ ਮਹਾਂਪੁਰਸ਼ਾਂ ਦਾ ਜਿਹੜੀ ਅੰਤਿਮ ਯਾਤਰਾ ਸੀ, ਇਸ ਤੋਂ ਜਿਹੜਾ ਕੋਈ ਅਗਲਾ ਪ੍ਰੋਗਰਾਮ ਹੈ ਉਹ ਵੀ ਸੰਗਤ ਨੂੰ ਦੱਸ ਦਿਓ ਕਿ ਕਦੋਂ ਹੈ, ਜਿਹੜਾ ਮਹਾਂਪੁਰਸ਼ਾਂ ਦੀ ਯਾਦ ਨੂੰ ਸਮਰਪਿਤ ਜਿਹੜਾ ਹੋਵੇਗਾ ਜੀ।
ਉਹ ਜਿਹੜੇ ਨਾਲ ਮਹਾਂਪੁਰਸ਼ਾਂ ਦੇ ਰਹਿੰਦੇ ਆ, ਅਸੀਂ ਤਾਂ ਇੱਕ ਸੰਗਤ ਆ ਜੀ, ਸੰਗਤ ਵਿੱਚ ਹੈ ਜੋ ਉਹ ਸੰਗ ਮਹਾਂਪੁਰਸ਼ਾਂ ਦੇ ਨਾਲ ਜੋ ਉਹਨਾਂ ਦੇ ਮਹਾਂਪੁਰਖ ਰਹਿੰਦੇ ਆ।
ਜੀ। ਜੀ।
ਅਸੀਂ ਇੱਕ ਆਮ ਨੋਰਮਲ ਸੰਗਤ ਹੈ। ਜੋ ਬਾਬਾ ਜੀ ਸਾਹਿਬ ਦੇ ਨਾਲ ਸੰਗਤ, ਉਹ ਅੰਦਰ ਮਹਾਂਪੁਰਖ ਇਕੱਠੇ ਹੋ ਕੇ ਜੋ ਕਰਨਗੇ ਉਹ ਸਾਰਾ ਮੀਡੀਆ ਦੇ ਵਿੱਚ ਦੱਸਿਆ ਜਾਵੇਗਾ ਅਤੇ ਜੋ ਵੀ ਪ੍ਰੋਗਰਾਮ ਹੋਵੇਗਾ ਅਗਲਾ ਮਹਾਰਾਜ ਦਾ।
ਠੀਕ ਹੈ, ਠੀਕ ਹੈ।
ਅਤੇ ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ। ਅੰਮ੍ਰਿਤ ਛਕੋ, ਸਿੰਘ ਸਜੋ। ਬਾਬਾ ਜੀ ਦੇ ਜੀਵਨ ਵਿੱਚੋਂ ਇਹੀ ਸਿੱਖਿਆ ਮਿਲਦੀ ਹੈ, ਸਿਮਰਨ ਕਰੋ, ਅੰਮ੍ਰਿਤ ਵੇਲਾ ਸਮਝੋ, ਗੁਰੂ ਸਾਹਿਬ ਦੀ ਸਿੱਖਿਆ, ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰੋ। ਸਮਾਂ ਬਹੁਤ ਭਿਆਨਕ ਚੱਲ ਰਿਹਾ। ਸਿਮਰਨ ਆਪਣਾ ਅੰਮ੍ਰਿਤ ਛਕੋ, ਸਿੰਘ ਸਜੋ, ਈਰਖਾ ਨਫ਼ਰਤ ਤੋਂ ਉੱਠ ਉੱਪਰ ਉੱਠ ਕੇ ਆਪਣੇ ਜੀਵਨ ਨੂੰ ਬਾਣੀ ਬਾਣੇ ਦੇ ਧਾਰਨੀ ਹੋ ਜਾਓ। ਵਾਹਿਗੁਰੂ ਜੀ ਦਾ khalsa, ਵਾਹਿਗੁਰੂ ਜੀ ਦੀ ਫਤਿਹ।